ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਸੀਗੇ pashu mandi Khanna. ਮਾਰਚ ਮਹੀਨੇ ਦੀ ਪਹਿਲੀ ਮੰਡੀ ਆ 8 ਤਰੀਕ ਵਾਲੀ। ਤਿੰਨ ਮੰਡੀਆਂ ਲੱਗਦੀਆਂ ਨੇ, 8 ਤਰੀਕ, 15 ਤਰੀਕ ਤੇ 28 ਤਰੀਕ। ਇੱਧਰ ਤੁਹਾਨੂੰ ਗਾਵਾਂ ਬੰਨੀ ਨਿਗਾਹ ਮਰਵਾਵਾਂਗੇ ਆਪਾਂ, ਸਾਰੇ ਗਾਵਾਂ ਦੀ ਲਵਾਂਗੇ ਡਿਟੇਲ, ਕੀ ਰੇਟ ਚੱਲਦੇ ਨੇ ਅੱਜ ਦੇ, ਸਾਰਾ ਰਿਕਾਰਡ ਤੁਹਾਨੂੰ ਲੈ ਕੇ ਦਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਲਓ ਵੀ ਕਿਸਾਨ ਵੀਰੋ, ਤੁਹਾਨੂੰ ਨਾ ਖੰਨਾ ਮੰਡੀ ਤੇ ਤੁਹਾਨੂੰ ਬੱਸੀਆਂ ਦਿਖਾ ਰਹੇ ਆ। ਬਾਈ ਹੁਣੀ ਬੱਸੀਆਂ ਲੈ ਕੇ ਆਏ ਨੇ, ਪੰਜ ਬੱਸੀਆਂ ਨੇ ਬਾਈ ਹੁਣ ਕੋਲ, ਖੀਰੀਆਂ ਬੱਸੀਆਂ ਨੇ। ਤੇ ਡਿਟੇਲ ਆਪਾਂ ਸਾਰੀ ਬਾਈ ਹੁਣਾਂ ਤੋਂ ਲਵਾਂਗੇ। ਤੇ ਬਾਈ ਕਹਿੰਦੇ ਇੱਕ ਬੈੜ ਲੈ ਕੇ ਆਏ ਸੀਗੇ, ਬੈੜ ਸੇਲ ਹੋ ਗਈ ਇਹਨਾਂ ਦੀ, ਤੇ ਪੰਜ ਬੱਸੀਆਂ ਲੈ ਕੇ ਆਏ ਨੇ, ਖੀਰੀਆਂ ਨੇ। ਤੇ ਬਾਕੀ ਡਿਟੇਲ, ਨੰਬਰ, ਸਾਰਾ ਐਡਰੈਸ ਤੁਹਾਨੂੰ ਬਾਈ ਹੁਣਾਂ ਤੋਂ ਲੈ ਕੇ ਦੇਵਾਂਗੇ। ਠੀਕ ਚੈੱਕ ਕਰੋ ਤੁਸੀਂ ਸਾਰੀਆਂ ਬੱਸੀਆਂ ਚੈੱਕ ਕਰ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਦੀ ਕੁਆਲਿਟੀ ਸਾਰਿਆਂ ਦੀ ਦੇਖ ਸਕਦੇ ਹੋ। ਤੇ ਪੰਜ ਲੈ ਕੇ ਆਏ ਨੇ ਬਾਈ ਹੁਣੀ, ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲੈਂਦੇ ਹਾਂ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਬਾਈ ਜੀ, ਆਪਾਂ ਇੱਥੇ ਬੱਸੀਆਂ ਲੈ ਕੇ ਆਏ ਸੀ ਕਿ ਵੱਡੀਆਂ ਗਾਵਾਂ ਵੀ ਲੈ ਕੇ ਆਏ ਸੀਗੇ?
ਇਹ ਭਾਜੀ ਆਪਾਂ ਇੱਕ ਗਾਂ ਲੈ ਕੇ ਆਏ ਤੇ 10 ਵੱਛੀਆਂ ਜੀ।
ਠੀਕ ਆ ਜੀ। 10 ਬੱਸੀਆਂ ਸੀਗੀਆਂ, ਇੱਕ ਗਾਂ ਸੇਲ ਹੋ ਗਈ ਜੀ?
ਹਾਂਜੀ, ਜਿਹੜੀਆਂ ਪੰਜ ਰਹਿ, ਹਾਂ, ਗਾਂ ਸੇਲ ਹੋ ਗਈ ਤੇ ਪੰਜ ਵੱਛੀਆਂ ਸੇਲ ਹੋ ਗਈਆਂ, ਪੰਜ ਰਹਿ ਗਏ।
ਠੀਕ ਆ ਜੀ। ਪੰਜ ਬੱਸੀਆਂ ਸੇਲ ਹੋ ਗਈਆਂ, ਪੰਜ ਰਹਿ ਗਈਆਂ। ਤੇ ਆਪਣਾ ਗਾਵਾਂ ਤੇ ਬੱਸੀਆਂ ਦਾ ਹੀ ਕੰਮ ਆ, ਮੱਝਾਂ ਦਾ ਹੈਗੀਆਂ ਹੁੰਦੀਆਂ?
ਹਾਂਜੀ ਹਾਂਜੀ, ਮੱਝਾਂ ਦਾ ਕੰਮ ਹੀ ਹੋਇਆ ਜੀ ਆਪਣਾ, ਜੱਦੀ ਪੁਸ਼ਤੀ ਦਾਦੇ ਪੜਦਾਦਿਆਂ ਤੋਂ ਮਤਲਬ ਵਪਾਰ ਦਾ ਕਾਰੋਬਾਰ ਆ।
ਠੀਕ ਆ ਜੀ,
ਘਰੇ ਅੱਡਾ ਵਧੀਆ ਬਣਿਆ, ਮਈਆਂ ਦਾ ਕੰਮ ਵੀ, ਗਾਵਾਂ ਵੀ ਘਰੇ ਲੈ ਜੀ ਤੇ ਵੱਛੀਆਂ ਦਾ ਵੀ ਕਰ ਲਈ।
ਠੀਕ ਆ ਜੀ, ਠੀਕ ਆ ਬਾਈ ਜੀ, ਠੀਕ ਆ ਜੀ। ਜਿਹੜੀਆਂ ਆ ਪੰਜ ਬੱਸੀਆਂ ਲੈ ਕੇ ਆਏ ਹੋ ਜੀ, ਇਹ 10 ਲੈ ਕੇ ਆਏ ਸੀ ਅੱਜ, ਯਾਨੀ ਪੰਜ ਸੇਲ ਹੋ ਗਈਆਂ।
ਹਾਂਜੀ ਹਾਂਜੀ, ਖੀਰੀਆਂ ਸਾਰੀਆਂ ਖੀਰੀਆਂ ਲੈਂਦੀਆਂ, ਇੱਕ ਦੋਂਦੀ ਸੀ ਵੱਛੀ ਭਾਜੀ।
ਇਹ ਖੀਰੀ ਨੇ ਬਾਈ ਜੀ ਸਾਰੀਆਂ? ਇੱਕ ਦੋਂਗੀ ਸੀਗੀ।
ਹਾਂਜੀ ਹਾਂਜੀ,
ਠੀਕ ਆ ਜੀ। ਇਹ ਰਿਕਾਰਡ ਵਾਲੀਆਂ ਜਾਂ ਫਿਰ ਉਦਾਂ ਹੀ ਸੀਮਨ ਲੱਗੇ ਹੋਏ ਨੇ?
ਨਹੀਂ, ਇਹ ਮਰਕਾਟ ਵਾਲਾ ਨਹੀਂ ਕੋਈ ਹੈਗੀ, ਨੋਰਮਲ ਸੀ ਬਣਾ।
ਨਾਰਮਲ ਸੀਮਨ ਲੱਗੇ ਹੋਏ ਨੇ ਸਾਰੇ। ਠੀਕ ਆ ਜੀ।
ਹਾਂਜੀ ਹਾਂਜੀ,
ਤੇ ਕੀ ਮੁੱਲ ਵਾੜੀ ਰੱਖਿਆ ਬਾਈ ਇਹਨਾਂ ਦਾ?
ਇਹ ਹੁਣ ਜੀ ਜੇ ਤੇ ਇਕੱਲੇ ਇਕੱਲੀ ਦੇ ਹਿਸਾਬ ਨਾਲ ਵੇਖੀਏ ਤੇ ਕੋਈ 10 ਦੀ ਆ, ਕੋਈ 11 ਰੱਖਿਆ ਕਿਸੇ ਦਾ ਮੁੱਲ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ,
ਜੇ ਇਕੱਠੀਆਂ ਲੈਣੀਆਂ ਹੁਣ?
ਇਕੱਠੀਆਂ ਫਿਰ ਪੁੱਠੇ ਦੇ ਹਿਸਾਬ ਨਾਲ ਵੇਖ ਲਾਂਗੇ, ਜਿੱਦਾਂ ਤੁਸੀਂ ਕਹੋਗੇ ਕੋਈ ਮੁੱਲ ਹੋ ਜਾਊਗਾ ਮੌਕੇ ਤੇ।
ਠੀਕ ਆ ਜੀ। ਆਪਣਾ ਨਾਮ ਦੱਸ ਦਿਓ ਜੀ।
ਨਾ ਮੇਰਾ ਗੁਰਵਿੰਦਰ ਸਿੰਘ ਆ, ਵੈਸੇ ਗੋਲਡੀ ਕਹਿੰਦੇ ਜੀ।
ਠੀਕ ਆ ਜੀ। ਐਡਰੈਸ ਜੀ?
ਜ਼ਿਲ੍ਹਾ ਅੰਮ੍ਰਿਤਸਰ ਆ ਤੇ ਪਿੰਡ ਆਪਣਾ ਰਸੂਲਪੁਰ ਆ।
ਹਾਂਜੀ, ਠੀਕ ਆ ਜੀ,
ਹਾਂਜੀ, ਤਹਿਸੀਲ ਬਾਬਾ ਬਕਾਲਾ, ਡਾਕ ਕੋਟ ਖੈਰਾ।
ਠੀਕ ਆ ਜੀ। ਓਕੇ ਜੀ। ਕੰਟੈਕਟ ਨੰਬਰ ਜੀ?
98768 41941, 98768 41941।
ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ ਜੀ। ਹਾਂਜੀ, ਠੀਕ ਆ ਜੀ।
ਹਾਂਜੀ
ਜੇ ਬਾਈ ਜੀ ਘਰੇ ਆਪਣੇ ਵੱਡੇ ਪਸ਼ੂ ਜਿਵੇਂ ਗਾਵਾਂ ਜਾਂ ਮੱਝਾਂ ਦੇ ਘਰੋਂ ਤਸੱਲੀ ਕਰਕੇ ਲੈ ਜਾਣੀ ਹੋਵੇ ਅਗਲੇ ਨੇ, ਲਿਜਾ ਸਕਦੇ ਆ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ welcome ਹੈ।
ਕਿਵੇਂ ਹੁੰਦੇ ਆ? ਹਰ ਤਰ੍ਹਾਂ ਦਾ ਪਸ਼ੂ ਘਰੇ ਹੁੰਦਾ, ਉੱਚੇ ਮੁੱਲ ਦਾ, ਨੀਵੇਂ ਮੁੱਲ ਦਾ ਨਾ?
ਹਰ ਤਰ੍ਹਾਂ ਪਸ਼ੂ ਹੁੰਦਾ ਜੀ, ਮਤਲਬ ਭਾਵੇਂ 1.5 ਲੱਖ ਦੀ ਗਾਂ ਲੈ ਲਓ ਵੀ ਆਪਣੇ ਕੋਲ ਮਤਲਬ ਵੈਲਿਊ ਹੈ।
ਠੀਕ ਆ ਜੀ। ਨਹੀਂ ਤਸੱਲੀ ਕਰਕੇ ਘਰੋਂ ਲਿਆ ਸਕਦਾ।
ਹਾਂਜੀ ਹਾਂਜੀ, ਲੈ ਸਕਦੇ।
ਠੀਕ ਆ ਬਾਈ ਜੀ, ਧੰਨਵਾਦ ਜੀ।
ਲਓ ਬਾਈ ਜੀ, ਆ ਪੰਜ ਬੱਸੀਆਂ ਬਾਈ ਹੁਣੀ ਕਹਿੰਦੇ ਰਹਿ ਗਈਆਂ। ਨੰਬਰ ਤੁਹਾਨੂੰ ਲੈ ਕੇ ਦਿੱਤਾ ਬਾਈ ਹੁਣ, ਜੇ ਇਹਨਾਂ ਚੋਂ ਪੰਜਾਂ ਚੋਂ ਕੋਈ ਵੀ ਬੱਸੀ ਤੁਹਾਨੂੰ ਜਾਂ ਪੰਜੇ ਖਰੀਦਣੀਆਂ ਨੇ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਈ ਕਹਿੰਦਾ ਘਰੇ ਵੀ ਬੱਸੀਆਂ ਹੁੰਦੀਆਂ ਨੇ ਤੇ ਗਾਵਾਂ ਤੇ ਮੱਝਾਂ ਦਾ ਵੀ ਕੰਮ ਆ ਬਾਈ ਦਾ। ਤਸੱਲੀ ਤੁਸੀਂ ਆਪ ਕਰਨੀ ਆ ਤੇ ਨੰਬਰ ਲੈ ਕੇ ਦੇਤਾ ਬਾਈ ਤੁਹਾਨੂੰ, ਕਰ ਲਿਓ ਸੰਪਰਕ। ਮਿੱਤਰੋ, ਆਹ ਕਰਾ ਗਾਂ ਕਰਾ ਚੈੱਕ ਕਰੋ ਤੇ ਥਣ ਹਵਾਨੇ ਤੁਸੀਂ ਦੇਖ ਸਕਦੇ ਹੋ ਤੇ ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆਗਾ ਤੇ ਆਰਡਰ ਬਹੁਤ ਵੱਡਾ ਲੱਗਿਆ ਹੋਇਆ ਕਰਮ ਵਾਲੀ ਨੂੰ। ਤੇ ਗਾਂ ਕਰਾ ਕਰੋ ਚੈੱਕ, ਬਾਡੀ ਲਾਈਨ ਦੀ ਚੈੱਕ ਕਰ ਲਓ ਕਰਾ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਬਾਈ ਤੋਂ ਆਪਾਂ ਲੈਂਦੇ ਆ ਜਾਣਕਾਰੀ। ਤੇ ਥਣ ਹਵਾਨਾ ਦੇਖੋ ਜੀ, ਕਰਮ ਵਾਲੇ ਨੂੰ ਥਣ ਬਹੁਤ ਬੇਸ ਵਾਲੇ ਸਪੇਸ ਵਾਲੇ ਲੱਗੇ ਹੋਏ ਨੇ, ਸਪੇਸ ਥਣਾਂ 'ਚ ਬਹੁਤ ਆ ਤੇ ਹਵਾਨਾ ਬਹੁਤ ਵਧੀਆ ਲੱਗਿਆ ਹੋਇਆ। ਤੇ ਆਪਾਂ ਬਾਕੀ ਡਿਟੇਲ ਬਾਈ ਉਹਨਾਂ ਤੋਂ ਲੈਂਦੇ ਆ। ਤੇ ਬਾਈ ਉਹਨਾਂ ਤੋਂ ਆਪਾਂ ਡਿਟੇਲ ਲੈਂਦੇ ਆ। ਮਗਰ ਬੱਸੀ ਆ ਗਈ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਆਪਣਾ ਨਾਮ ਕੀ ਆ ਤੇ ਐਡਰੈਸ ਵੀਰੇ ਕੀ ਆ ਆਪਣਾ?
ਨਵਜੋਤ ਸਿੰਘ ਆ ਵੀਰੇ। ਨਸਰਾਲੀ ਵੀਰੇ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ, ਕਿਹੜਾ ਪਿੰਡ ਆ?
ਨਸਰਾਲੀ ਵੀਰੇ।
ਗਦਰਾਲੀ?
ਨਸਰਾਲੀ।
ਨਸਰਾਲੀ, ਜ਼ਿਲ੍ਹਾ ਲੁਧਿਆਣਾ। ਤੇ ਵੀਰੇ, ਆਪਾਂ ਇੱਥੇ ਕਿੰਨੇ ਪਸ਼ੂ ਲੈ ਕੇ ਆਏ ਸੀਗੇ?
ਦੋ ਲੈ ਕੇ ਆਏ ਸੀ ਵੀਰੇ।
ਇਹ ਇੱਕ ਸੇਲ ਹੋ ਗਈ?
ਇੱਕ ਸੇਲ ਹੋ ਗਈ, ਇੱਕ ਰਹਿ ਗਈ।
ਠੀਕ ਆ ਵੀਰੇ, ਜਿਹੜੀ ਆਪਾਂ ਗਾਂ ਦਿਖਾਈ ਹੁਣ ਕੀ ਰਿਕਾਰਡ ਹੈ ਇਹਦਾ?
30 ਕਿਲੋ ਦੁੱਧ ਆ ਵੀਰੇ, 7-0 ਦੀ ਫੈਟ ਆਉਂਦੀ ਆ।
70 ਫੈਟ ਆ, 30 ਕਿਲੋ ਦੁੱਧ ਆ।
ਹਾਂ ਵੀਰੇ, ਤੀਆ ਸੂਆ ਵੀਰੇ, ਪਿੱਛੇ ਪਿੱਛੇ ਬੱਚਾ ਇਹਦੇ।
ਕਿੰਨਵਾਂ ਸੂਆ ਇਹਦਾ ਹੁਣ? ਤੀਜਾ ਸੂਆ, ਪਿੱਛੇ ਬੱਸਾ ਗਾ। ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
2 ਦਿਨ ਹੋ ਗਏ।
2 ਦਿਨ ਹੋ ਗਏ ਸੂਈ ਨੂੰ, ਯਾਨੀ 6 ਤਰੀਕ ਨੂੰ ਸੂਈ ਸੀਗੀ, ਅੱਜ 8 ਤਰੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਕਿੰਨਾ ਬੋਲਾ ਤਿਆਰ ਆ ਵੀਰੇ ਇਹਦਾ?
ਥੋੜਾ 25 ਕਿਲੋ ਤਿਆਰ ਆ ਵੀਰੇ।
25 ਕਿਲੋ ਤਿਆਰ ਆ। ਪੀਕ ਲੈਵਲ ਤੇ ਕਿੰਨਾ 30 ਕਿਲੋ ਕਰੂਗੀ?
30 32 ਆ ਵੀਰੇ।
30 32 ਕਿਲੋ ਕਰ ਜੂ। ਆਪਣਾ ਵਪਾਰ ਦਾ ਕੰਮ ਆ ਤੇ ਘਰ ਦਾ?
ਘਰ ਦੀ ਹੋਇਆ ਵੀਰੇ।
ਘਰ ਦੀ ਆਪਣੀ। ਉਹ ਇਹ ਆਪਣਾ ਹੈਗਾ ਕੰਮ ਵਪਾਰ ਦਾ ਗਾ, ਜਾਣੀ ਇਹ ਘਰ ਦੀ ਆ।
ਹਾਂਜੀ ਹਾਂ, ਇਹ ਘਰ ਦੀ ਆ।
ਕਿਵੇਂ ਸੂਏ ਹੁਣ ਇਹ?
ਤੀਏ ਆ ਵੀਰੇ।
ਤੀਏ, ਜਾਣੀ ਦੋ ਸੂਏ ਘਰੇ ਸੀ ਆਪਣੇ।
ਹਾਂਜੀ ਹਾਂ।
ਠੀਕ ਆ। ਕੀ ਮੁੱਲ ਰੱਖਿਆ ਬਾਈ ਇਹਦਾ?
ਇਹਦਾ 85,000 ਆ ਵੀਰੇ।
85। ਦੇਣੀ ਕਿੰਨੇ ਦੀ ਆ?
70,000 ਦੀ।
70,000 ਦੀ। ਠੀਕ ਆ। ਹੋ ਜੂ ਮਾਨਤਾਨ ਹੋਰ?
ਨਾ ਹੋਰ ਨਹੀਂ।
ਬਸ ਜੈਸਨ ਹੋਈ ਆ।
ਹਾਂ, ਜੈਸ ਨੂੰ ਹੈ।
ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ,
8264963466।
ਇੱਕ ਵਾਰੀ ਹੋਰ ਬੋਲ ਦੇ।
8264963466।
ਠੀਕ ਆ, ਧੰਨਵਾਦ ਵੀਰੇ। ਲਓ ਜੀ, ਆਹ ਬੈਠ ਕਰ ਲਿਓ ਚੈੱਕ ਕਰਾਂ, ਤੁਹਾਨੂੰ ਦਿਖਾਤੀ। ਬਾਕੀ ਕੰਟੈਕਟ ਨੰਬਰ ਬਾਈ ਦਾ ਲੈ ਕੇ ਦੇਤਾ, ਤਸੱਲੀ ਤੁਸੀਂ ਆਪ ਕਰਨੀ ਹੈਗੀ। ਤੇ ਬਾਈ ਕਹਿੰਦਾ 30 ਕਿਲੋ ਕਰ ਜੂਗੀ, 25 ਕਿਲੋ ਬੋਲਾ ਤਿਆਰ ਆ। 6 ਤਰੀਕ ਨੂੰ ਸੂਈ ਸੀ, 2 ਦਿਨ ਸੂਈ ਨੂੰ ਹੋ ਗਏ ਤੇ ਮਗਰ ਬੱਸਾ ਗਾ। ਲਓ ਵੀ ਮਿੱਤਰੋ, ਕਾਹ ਬੈਠ ਚੈੱਕ ਕਰੋ, ਥਣ ਹਵਾਨੇ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨੇ ਦੀ ਪਿੱਠ ਪੁੜੀ ਤੁਸੀਂ ਦੇਖ ਸਕਦੇ ਹੋ ਤੇ ਬੋਡੀ ਲਾਈਨ ਦੀ ਬਹੁਤ ਲੰਬੀ ਲੁੰਝੀ ਆ ਤੇ ਫੇਸ ਕੁਆਲਿਟੀ ਤੁਸੀਂ ਦੇਖੋ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ ਗਈ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਦੇਖ ਸਕਦੇ ਹੋ, ਵਿੱਥੀ ਬਹੁਤ ਆ ਥਣਾਂ ਦੇ ਵਿੱਚ ਤੇ ਆਰਡਰ ਊਡਰ ਬਹੁਤ ਵਧੀਆ ਲੱਗਿਆ ਹੋਇਆ। ਤੇ ਬਾਕੀ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ, ਕੀ ਰਿਕਾਰਡ ਹੈ ਇਹਦਾ, ਤੁਸੀਂ ਕਰਾ ਚੈੱਕ ਕਰੋ ਕਰਾ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਆਪਾਂ ਜਿਹੜੀ ਬੈੜੀ ਲੈ ਕੇ ਆਏ ਆ ਇਹ, ਤੇ ਇਹਦਾ ਕੀ ਰਿਕਾਰਡ ਹੈਗਾ?
ਹਾਂਜੀ, ਇਹ ਵੀਰੇ ਇਹਨੇ ਪਲੂਣ ਨੇ ਕੱਢਿਆ 24-25 ਕਿਲੋ ਦੁੱਧ।
24-25 ਕਿਲੋ ਪਲੂਣ ਨੇ ਕੱਢਿਆ।
ਹਾਂਜੀ, ਦੂਜੇ ਸੂਏ ਸੂਣਾ ਉਹਨਾਂ ਨੇ।
ਠੀਕ ਆ।
ਹਾਂਜੀ,
ਤੇ ਕਿੰਨੇ ਦਿਨ ਬਾਕੀ ਨੇ ਹੁਣ?
ਇਹਦੇ ਵੀਰੇ 10 ਤੋਂ 12 ਦਿਨ ਰਹਿੰਦੇ ਨੇਗੇ।
10 ਤੋਂ 12 ਦਿਨ ਰਹਿੰਦੇ ਆ ਜੀ। ਠੀਕ ਆ।
ਹਾਂਜੀ ਹਾਂ,
ਜਾਣੀ ਪਹਿਲੇ ਸੂਏ ਆਪਣੇ ਕੋਲ ਹੀ ਸੀਗੀ ਤੇ ਆਪਣਾ ਘਰ ਦਾ ਘਰੇਲੂ ਆ ਜਾਂ ਵਪਾਰ ਦਾ?
ਹਾਂਜੀ ਹਾਂ, ਪਹਿਲੇ ਸੂਏ ਆਪਣੇ ਕੋਲ ਸੀਗੀ। ਨਾ ਨਾ, ਵਪਾਰ ਦਾ ਕੰਮ ਆ ਵੀਰੇ ਆਪਣਾ।
ਵਪਾਰ ਦਾ ਕੰਮ ਆ।
ਹਾਂਜੀ ਹਾਂ,
ਠੀਕ ਆ। ਤੇ ਨਾਮ ਕੀ ਆ ਵੀਰੇ ਆਪਣਾ?
ਨਾਮ ਭਿੰਦਰ ਸਿੰਘ ਆ ਵੀਰੇ, ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਐਡਰੈਸ? ਠੀਕ ਆ ਜੀ।
ਹਾਂਜੀ,
ਤੇ ਵੀਰੇ, ਕੀ ਮੁੱਲ ਬਾੜੀ ਰੱਖਿਆ ਇਹਦਾ?
ਮੁੱਲ ਤਾਂ 1.10 ਆ ਵੀਰੇ ਦਾ।
1.10 ਆ।
ਹਾਂ ਹਾਂ, ਨਾ ਜੀ, 95 ਹੀ ਦੇਵਾਂਗੇ ਵੀਰੇ।
ਦੇਣ ਲੈਣ ਵਾਲੀ ਗੱਲ? 95 ਦੇਣੀ ਆ। ਹੋਰ ਹੋ ਜੂ ਮਾਨਤਾਨ?
ਹਾਂ, ਹੋ ਜੂ ਮੌਕੇ ਤੇ ਮਾੜਾ ਮੋਟਾ ਹੋ ਜੂ।
ਤੇ ਨੰਬਰ ਬੋਲ ਦਿਓ ਵੀਰੇ ਆਪਣਾ।
81467 87128,
ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ ਜੀ।
81467 87128।
ਠੀਕ ਆ ਜੀ, ਠੀਕ ਆ ਜੀ, ਧੰਨਵਾਦ ਵੀਰੇ।
ਧੰਨਵਾਦ।
ਲਓ ਵੀ ਮਿੱਤਰੋ, ਜੇ ਆਹ ਬੈਠ ਕਿਸੇ ਨੂੰ ਪਸੰਦ ਆਉਂਦੀ ਆ ਕਿਸਾਨ ਵੀਰੋ, ਤਸੱਲੀ ਤੁਸੀਂ ਆਪ ਕਰਨੀ ਆ। ਤੇ ਲਓ ਜੀ, ਬਾਈ ਹੁਣੀ 2-3 ਗਾਵਾਂ ਲੈ ਕੇ ਆਏ ਸੀਗੇ ਤੇ 2 ਗਾਵਾਂ ਰਹਿ ਗਈਆਂ। ਤੇ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ, ਕੀ ਡਿਟੇਲ ਹੈ ਇਹਨਾਂ ਦੀ। ਇੱਕ ਜਰਸੀ ਆ ਮੈਨੂੰ ਲੱਗਦਾ ਤੇ ਇੱਕ ਕ੍ਰਾਸ ਵਿਲਾ। ਤੇ ਡਿਟੇਲ ਆਪਾਂ ਬਾਈ ਹੁਣ ਤੋਂ ਲਵਾਂਗੇ। ਤਿੰਨ ਲੈ ਕੇ ਆਏ ਸੀ, 2 ਰਹਿ ਗਈਆਂ। ਬਾਕੀ ਜਰਸੀ ਮੈਨੂੰ ਲੱਗਦਾ ਸੂਈ ਹੋਈ ਆ, ਇੱਕ ਗੱਭਣ ਆ ਗਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਇੱਥੇ ਕਿੰਨੀਆਂ ਗਾਵਾਂ ਲੈ ਕੇ ਆਏ ਸੀਗੇ?
ਅਸੀਂ ਤਿੰਨ ਗਾਵਾਂ ਲਿਆਏ ਸੀਗੇ।
ਤਿੰਨ ਲਿਆਏ ਸੀ, ਇੱਕ ਸੇਲ ਹੋ ਗਈ, 2 ਰਹਿ ਗਈਆਂ।
ਹਾਂਜੀ।
ਠੀਕ ਆ ਜੀ। ਇੱਕ ਜਰਸੀ ਰਹਿ ਗਈ, ਇੱਕ ਕ੍ਰਾਸ ਵਿਲਾ ਏ।
ਨਹੀਂ ਹੈ, HF ਹੀ ਆ, ਰੰਗ ਕਾਲਾ ਹੀ।
ਅੱਛਾ, ਰੰਗ ਕਾਲਾ ਇਹਦਾ, ਯਾਨੀ ਕ੍ਰਾਸ ਨਹੀਂ ਹੈਗੀ।
ਨਹੀਂ, ਕ੍ਰਾਸ ਨਹੀਂ।
ਠੀਕ ਹੈ। ਜਿਹੜੀ ਜਰਸੀ ਆਪਾਂ ਦਿਖਾਈ ਹੈ ਜੀ ਆਹ, ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਉਹਨੂੰ?
ਹਾਂਜੀ, ਇਹਨੂੰ 10-12 ਦਿਨ ਹੋ ਗਏ ਸੂਈ ਨੂੰ।
ਕਹਿਮਾ ਸੂਆ ਜੀ ਇਹ?
ਇਹ ਪਹਿਲਾ ਸੂਆ ਹੀ ਆ।
ਪਹਿਲਾ ਪਲੂਣ ਹੀ ਆ, ਜਾਣੀ 10-12 ਸੂਈ ਨੂੰ ਦਿਨ ਹੋ ਗਏ।
ਹਾਂਜੀ ਹਾਂਜੀ।
ਮਗਰ ਕੀ ਆ ਜੀ ਬੱਚਾ?
ਮਗਰ ਵੱਛਾ ਹੀ, ਹੁਣ ਦੁੱਧ 22 ਕਿਲੋ ਤਿਆਰ ਆ ਵੱਛੀ ਥੱਲੇ।
22 ਕਿਲੋ ਤਿਆਰ ਆ ਜੀ।
ਹਾਂਜੀ।
ਕਿੰਨਾ ਪੀਕ ਲੈਵਲ ਕਰ ਜੂ ਜੀ?
ਪੀਕ ਲੈਵਲ 24-25 ਕਿਲੋ ਕਰੂਗੀ ਆਰਾਮ ਨਾਲ।
24-25 ਗਾਰੰਟੀ ਨਾਲ ਕਰ ਜੂ ਜੀ?
ਆਰਾਮ ਨਾਲ, ਭਾਵੇਂ ਚਾਰ ਡੰਗ ਚੋ ਕੇ ਲੈ ਜਾਓ।
ਜੇ ਤਸੱਲੀ ਨਾਲ ਆਪਾਂ ਘਰੋਂ ਚਵਾ ਦਾਂਗੇ। ਠੀਕ ਹੈ ਜੀ। ਕੀ ਮੁੱਲ ਵਾਲੀ ਰੱਖਿਆ ਜੀ ਇਹਦਾ?
ਮੁੱਲ ਇਹਦਾ 75 ਆ ਜੀ, ਇਹ 65 ਦੀ ਦਿਆਂਗੇ।
65 ਦੀ ਹਾਂ ਨਾ ਆਈ ਹੈ ਕਿ ਹੋ ਜੂ ਮਾੜਾ ਮੋਟਾ ਮਾਨਤਾਨ?
ਹਾਂਜੀ, ਤੇ ਹੋ ਜੂ ਮਾਣ ਤਾਣ ਹੈ ਤਾਂ।
ਹੋ ਜੂ ਮਾਨਤਾਨ।
ਹਾਂਜੀ।
ਠੀਕ ਹੈ। ਜਿਹੜੀ ਆ ਦੂਜੀ ਦਿਖਾਈ ਸੀਗੀ ਜੀ,
ਇਹ ਦੂਜਾ ਸੂਆ ਜੀ, ਪਲੂਨ ਨੇ 25-26 ਕਿਲੋ ਦੁੱਧ ਚਵਾਇਆ।
ਇਹ ਯਾਨੀ ਦੂਜਾ ਸੂਆ, ਪਲੂਣ ਨੇ 25-26 ਚਵਾਤਾ ਜੀ।
ਹਾਂਜੀ, 10 ਦਿਨ ਲੈਂਦੀ ਆਈ ਇਹ।
10 ਦਿਨ ਲੈਂਦੀ ਹੈ, ਕੱਚੀ ਆ 10 ਦਿਨਾਂ ਦੀ।
ਹਾਂਜੀ।
ਕਿੰਨਾ ਦੁੱਧ ਕੱਢ ਜੂ ਜੀ ਇਹ?
ਦੁੱਧ ਹੈ ਕੀ 30 ਲੀਟਰ ਚਵਾਊਗੀ ਬੱਚੀ।
30 ਲੀਟਰ ਚਵਾ, ਇਹਦੀ ਵੀ ਤਸੱਲੀ ਕਰਾ ਦਾਂਗੇ ਆਪਾਂ।
ਹਾਂਜੀ।
ਠੀਕ ਆ ਜੀ। ਤੇ ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ ਮੁੱਲ 85 ਹੈ, 75 ਦੀ ਦਿਆਂਗੇ।
ਇਹ 75 ਦੀ ਦੇਣੀ ਆ ਜੀ।
ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ ਜੀ।
ਯਾਨੀ ਮਾਨਤਾਨ ਹੋਰ ਥੋੜਾ ਮੋਟਾ ਹੋ ਜਾਊਗਾ। ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਸੁਖਵੀਰ ਸਿੰਘ ਹੈ ਜੀ, ਧਰਮਕੋਟ।
ਹਾਂਜੀ
ਮੋਬਾਈਲ ਨੰਬਰ ਹੈਗਾ 98761 52442।
ਹਾਂਜੀ, ਠੀਕ ਹੈ ਜੀ, ਰਿਪੀਟ ਕਰ ਦਿਓ ਜੀ।
98761 52442।
ਹਾਂਜੀ, ਠੀਕ ਹੈ ਜੀ। ਘਰੇ ਆਪਣੇ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਜੀ।
ਘਰੇ ਪਸ਼ੂ ਕਿੱਦਾਂ ਦੇ ਹੁੰਦੇ ਆ ਜੀ ਆਪਣੇ?
ਚੰਗੀ ਤੋਂ ਚੰਗੀ ਵੈੜ ਹੁੰਦੀ, ਚੰਗੀ ਤੋਂ ਚੰਗੀ ਝੋਟੀ ਹੁੰਦੀ ਹੈ ਜੀ।
ਠੀਕ ਆ ਜੀ। ਯਾਨੀ ਮੱਝਾਂ ਤੇ ਗਾਵਾਂ ਦੋਨਾਂ ਦਾ ਹੀ ਕੰਮ ਆ ਜੀ।
ਹਾਂ, ਦੋਨਾਂ ਦਾ ਹੀ ਹੋਲਸੇਲ ਦਾ ਕੰਮ, ਸਾਰਾ ਮੁੱਲ ਹੀ ਹੁੰਦਾ ਜੀ।
ਉੱਚੇ ਮੁੱਲ ਵਾਲੀਆਂ ਵੀ ਨੀਵੇਂ ਮੁੱਲ ਦੋਨੇ ਹੀ ਹੁੰਦੀਆਂ ਨੇ। ਠੀਕ ਆ ਜੀ, ਠੀਕ ਆ।
ਹਾਂਜੀ, ਜਿਵੇਂ ਮਰਜ਼ੀ ਕਰ ਲਓ ਜੀ।
ਤਸੱਲੀ ਆਪਾਂ ਘਰੋਂ ਕਰ ਦਾਂਗੇ ਜੀ। ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ।
ਲਓ ਵੀ ਮਿੱਤਰੋ, ਦੋ ਤੁਹਾਨੂੰ ਗਾਵਾਂ ਦਿਖਾਈਆਂ ਮੈਂ, ਇੱਕ ਇੱਕ ਜਰਸੀ ਆ ਤੇ ਇੱਕ ਕਾਲੀ HF ਆ। ਇਹ 10 ਕੁ ਦਿਨ ਲੈਂਦੀ ਆ, ਇਹ ਸੂਈ ਹੋਈ ਹੈਗੀ। ਤੇ ਦੋਨਾਂ ਗਾਵਾਂ ਚੋਂ ਜੇ ਕੋਈ ਗਾਂ ਪਸੰਦ ਆਉਂਦੀ ਆ, ਬਾਈ ਨਾਲ ਕਰ ਲਿਓ ਸੰਪਰਕ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ।